ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। जो दिखता है वही बिकता है। ਸਾਰੀ ਦੁਨੀਆ ਬਾਜ਼ਾਰ ਦੇ ਇਸੇ ਸਿਧਾਂਤ ਦੇ ਉੱਪਰ ਚੱਲ ਰਹੀ ਹੈ। ਇਹ ਸਿਧਾਂਤ ਕੱਲੀਆਂ ਕਾਰਪੋਰੇਟ ਕੰਪਨੀਆਂ ਤੇ ਹੀ ਲਾਗੂ ਨਹੀਂ ਹੁੰਦਾ, ਜਿਨ੍ਹਾਂ ਨੇ ਆਪਣਾ ਸਮਾਨ ਵੇਚਣ ਦੇ ਲਈ ਇਸ਼ਤਿਹਾਰਾਂ ਦਾ ਸਹਾਰਾ ਲੈਣਾ ਹੁੰਦਾ ਹੈ, ਬਲਕਿ ਸਾਡੀਆਂ ਰਾਜਨੀਤਿਕ ਪਾਰਟੀਆਂ ਉੱਪਰ ਵੀ ਲਾਗੂ ਹੁੰਦਾ ਹੈ, ਜਿਨ੍ਹਾਂ ਨੇ ਆਪਣੇ ਨੇਤਾ, ਆਪਣੀ ਪਾਰਟੀ ਨੂੰ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਚੰਗਾ ਦਿਖਾਉਣਾ ਹੁੰਦਾ ਹੈ। ਇਹ ਇਸ਼ਤਿਹਾਰਬਾਜ਼ੀ ਲਈ ਸੈਂਕੜੇ ਹਜ਼ਾਰਾਂ ਕਰੋੜ ਰੁਪਏ ਦਾ ਬਜਟ ਰੱਖਿਆ ਜਾਂਦਾ ਹੈ ਤੇ ਖਰਚ ਵੀ ਕੀਤਾ ਜਾਂਦਾ ਹੈ। ਹਮੇਸ਼ਾ ਇਹ ਬਹਿਸ ਵੀ ਹੁੰਦੀ ਰਹੀ ਹੈ ਕਿ ਕੀ ਇਹ ਪੈਸਾ ਕਿਸੇ ਹੋਰ ਚੰਗੇ ਕੰਮ ਲਈ ਨਹੀਂ ਵਰਤਿਆ ਜਾ ਸਕਦਾ ਸੀ, ਖਾਸ ਕਰਕੇ ਪੰਜਾਬ ਵਰਗੇ ਸੂਬੇ ਵਿੱਚ, ਜਿੱਥੇ ਪਹਿਲਾਂ ਹੀ ਲੱਖਾਂ ਕਰੋੜ ਰੁਪਏ ਦਾ ਕਰਜ਼ਾ ਹੈ, ਸਰਕਾਰ ਦੇ ਵਿਕਾਸ ਦੇ ਲਗਭਗ ਸਾਰੇ ਹੀ ਕੰਮ ਰੁਕੇ ਪਏ ਨੇ ਕਿਉਂਕਿ ਪੈਸੇ ਦੀ ਕਮੀ ਹੈ। ਜਿੱਥੇ ਕਈ ਵਾਰ ਸਰਕਾਰੀ ਕਰਮਚਾਰੀਆਂ ਦੀਆਂ ਤਨਖਾਹਾਂ ਦੇਣ ਲਈ ਵੀ ਪੈਸੇ ਨਹੀਂ ਹੁੰਦੇ, ਉੱਥੇ ਉਸੇ ਪੈਸੇ ਦੀ ਬਰਬਾਦੀ ਨੂੰ ਕਿਵੇਂ ਜਾਇਜ਼ ਠਹਿਰਾਇਆ ਜਾ ਸਕਦਾ ਹੈ? ਕੱਲ੍ਹ ਇਹੀ ਸਵਾਲ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਵੀ ਪੰਜਾਬ ਸਰਕਾਰ ਤੋਂ ਪੁੱਛਿਆ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਇਸ ਚਾਲੂ ਵਿੱਤ ਵਰ੍ਹੇ ਵਿੱਚ ਸਰਕਾਰ ਦੀ ਕਾਰਗੁਜ਼ਾਰੀ ਅਤੇ ਪ੍ਰਾਪਤੀਆਂ ਦੀ ਮਸ਼ਹੂਰੀ ਲਈ ਜੋ ਇਸ਼ਤਿਹਾਰ ਛਾਪੇ ਗਏ ਹਨ, ਉਸ ਤੇ ਖਰਚ ਦਾ ਪੂਰਾ ਵੇਰਵਾ ਦੇਣ ਦੇ ਲਈ ਕਿਹਾ ਹੈ। ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਸਰਹਾਲੀ ਥਾਣੇ ਵਿੱਚ ਦਰਜ NDPS Act, Narcotic Drugs and Psychotropic Substances Act, ਇਸ ਤਹਿਤ ਦਰਜ ਇੱਕ ਕੇਸ ਵਿੱਚ ਜ਼ਮਾਨਤ ਦੇ ਲਈ ਮੁਦਈ ਵਿਨੈ ਕੁਮਾਰ ਨੇ ਇੱਕ ਪਟੀਸ਼ਨ ਪਾਈ ਸੀ। ਇਸ ਪਟੀਸ਼ਨ ਦੀ ਸੁਣਵਾਈ ਸਮੇਂ ਪੰਜਾਬ ਫੋਰੈਂਸਿਕ ਸਾਇੰਸ ਲੈਬੋਰੇਟਰੀ ਦੇ ਡਾਇਰੈਕਟਰ ਡਾਕਟਰ ਅਸ਼ਵਨੀ ਕਾਲੀਆ ਨੇ ਜਵਾਬ ਦਾਇਰ ਕੀਤਾ ਸੀ ਕਿ ਬਾਕੀ ਤਿੰਨ ਰੀਜਨਲ ਫੋਰੈਂਸਿਕ ਸਾਇੰਸ ਲੈਬੋਰੇਟਰੀਆਂ, RFSL ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਸ ਵਿੱਚ ਜ਼ਰੂਰੀ ਸਾਜ਼ੋ ਸਮਾਨ ਖਰੀਦਣ ਦੇ ਲਈ ਲੋੜੀਂਦੇ ਪੈਸੇ ਲਈ ਜਿਹੜਾ ਗੰਭੀਰ ਬਜਟ ਦੀਆਂ ਪਾਬੰਦੀਆਂ ਹਨ, ਅਸੀਂ ਸਮਾਨ ਖਰੀਦ ਨਹੀਂ ਸਕਦੇ ਕਿਉਂਕਿ ਸਾਡੇ ਬਜਟ ਦੇ ਵਿੱਚ ਪੈਸਾ ਐਲੋਕੇਟ ਨਹੀਂ ਹੋਇਆ ਹੈ। ਇਸ ਕਰਕੇ ਇਹਨਾਂ ਤਿੰਨੇ ਲੈਬੋਰੇਟਰੀਆਂ ਦੇ ਵਿੱਚ ਕੋਈ ਵੀ ਸਾਜ਼ੋ ਸਮਾਨ ਨਵਾਂ ਖਰੀਦਿਆ ਨਹੀਂ ਜਾ ਸਕਦਾ, ਪੈਸੇ ਦੀ ਗੰਭੀਰ ਕਮੀ ਹੈ। ਇਸ ਦੇ ਜਵਾਬ ਉੱਪਰ ਦਿਸ਼ਾ ਨਿਰਦੇਸ਼ ਜਾਰੀ ਕਰਦਿਆਂ ਜਸਟਿਸ ਸੰਦੀਪ ਮੌਡਗਿਲ ਨੇ ਇਹ ਫੈਸਲਾ ਸੁਣਾਇਆ ਹੈ, ਜਿੱਥੇ ਉਹਨਾਂ ਨੇ ਪੰਜਾਬ ਸਰਕਾਰ ਵੱਲੋਂ ਸਾਰੇ ਇਸ਼ਤਿਹਾਰਾਂ ਤੇ ਕੀਤੇ ਗਏ ਖਰਚਾਂ ਦਾ ਵੇਰਵਾ ਮੰਗਿਆ ਹੈ। ਹੁਣ ਇਹ ਕੇਸ ਕੀ ਹੈ, ਕਿਉਂ ਹਾਈ ਕੋਰਟ ਨੇ ਇਹ ਹੁਕਮ ਸੁਣਾਇਆ ਜਾਂ ਉਹਨਾਂ ਨੂੰ ਇਹ ਹੁਕਮ ਸੁਣਾਉਣ ਦੀ ਕੀ ਲੋੜ ਮਹਿਸੂਸ ਹੋਈ, ਕਿਉਂ ਲੋੜ ਮਹਿਸੂਸ ਹੋਈ, ਇਸ ਸਾਰੇ ਘਟਨਾਕ੍ਰਮ ਦੇ ਉੱਪਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹੁਣ ਇਹ ਕੇਸ ਜਿਹੜਾ ਤੁਹਾਨੂੰ ਦੱਸਿਆ ਹੈ ਕਿ ਤਰਨਤਾਰਨ ਜ਼ਿਲ੍ਹੇ ਦੇ ਸਰਹਾਲੀ ਥਾਣੇ ਦੇ ਵਿੱਚ ਇੱਕ ਐਨਡੀਪੀਐਸ ਕੇਸ ਹੈ, ਇੱਕ ਵਿਅਕਤੀ ਦੇ ਉੱਪਰ ਕੇਸ ਦਰਜ ਹੈ, ਜੇਲ੍ਹ ਵਿੱਚ ਬੰਦ ਹੈ। ਉਸਨੇ ਜ਼ਮਾਨਤ ਦੇ ਲਈ ਅਰਜ਼ੀ ਲਾਈ ਸੀ। ਉਸ ਅਰਜ਼ੀ ਦੀ ਸੁਣਵਾਈ ਦੇ ਸਮੇਂ ਇਹ ਸਾਰਾ ਕੁਝ ਹੋਇਆ। ਇਹ ਕੇਸ ਦੀ ਜਿਹੜੀ ਪਿਛਲੀ ਸੁਣਵਾਈ ਦੌਰਾਨ ਵਿਨੈ ਕੁਮਾਰ ਦੇ ਵਕੀਲ, ਯਾਨੀ ਜਿਹੜਾ ਬਚਾਅ ਪੱਖ ਦਾ ਵਕੀਲ ਸੀ, ਉਸਨੇ ਇਹ ਦਲੀਲ ਪੇਸ਼ ਕੀਤੀ ਸੀ ਕਿ ਜਿਹੜਾ ਮੁਦਈ ਹੈ, ਯਾਨੀ ਵਿਨੈ ਕੁਮਾਰ ਹੈ, ਉਸ ਨੂੰ 14 ਸਤੰਬਰ 2023 ਨੂੰ ਕਿਸੇ ਇੱਕ ਮੋਹਿਤ ਕੁਮਾਰ ਦੇ ਘਰੋਂ ਗ੍ਰਿਫਤਾਰ ਕੀਤਾ ਗਿਆ ਸੀ, ਪਰ ਜਿਹੜੇ ਸਰਕਾਰੀ ਰਿਕਾਰਡ ਨੇ ਉਹਨਾਂ ਵਿੱਚ ਇਹ ਦਰਜ ਕੀਤਾ ਗਿਆ ਹੈ ਕਿ ਗ੍ਰਿਫਤਾਰੀ 16 ਸਤੰਬਰ 2023 ਨੂੰ ਹੋਈ ਹੈ। ਮਤਲਬ ਉਸ ਦੋਸ਼ੀ ਨੂੰ 2 ਦਿਨ ਪਹਿਲਾਂ ਹੀ ਗ੍ਰਿਫਤਾਰ ਕੀਤਾ ਗਿਆ ਸੀ, 2 ਦਿਨ ਉਹਨੂੰ ਇਲੀਗਲ ਕਸਟਡੀ ਦੇ ਵਿੱਚ ਰੱਖਿਆ ਗਿਆ ਤੇ ਉਹਦੀ ਅਸਲੀ ਗ੍ਰਿਫਤਾਰੀ 2 ਦਿਨ ਬਾਅਦ ਜਿਹੜਾ ਹੈ ਸਰਕਾਰੀ ਰਿਕਾਰਡਾਂ ਦੇ ਵਿੱਚ ਸ਼ੋਅ ਕੀਤੀ ਗਈ, ਦਿਖਾਈ ਗਈ ਕਿ ਗ੍ਰਿਫਤਾਰੀ 16 ਦੀ ਹੋਈ। ਆਪਣੇ ਇਸ ਦਾਅਵੇ ਨੂੰ ਹੋਰ ਪੁਖਤਾ ਕਰਨ ਦੇ ਲਈ ਸਬੂਤ ਵਜੋਂ ਬਚਾਅ ਪੱਖ ਦੇ ਵਕੀਲ ਨੇ ਇੱਕ ਸੀਸੀਟੀਵੀ ਫੁਟੇਜ ਦੀ ਸੀਡੀ ਵੀ ਅਦਾਲਤ ਦੇ ਸਾਹਮਣੇ ਪੇਸ਼ ਕੀਤੀ ਕਿ 14 ਤਰੀਕ ਨੂੰ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਸ ਸਮੇਂ ਦੀ ਸੀਸੀਟੀਵੀ ਰਿਕਾਰਡਿੰਗ ਸੀ, ਉਹ ਕਿਸੇ ਵੀ ਘਰੋਂ ਕਿਸੇ ਵੀ ਇੱਕ ਕੈਮਰੇ ਤੋਂ ਰਿਕਾਰਡਿੰਗ ਹੋਈ ਹੋਈ ਸੀ, ਉਸ ਦੀ ਸੀਡੀ ਨੂੰ ਅਦਾਲਤ ਦੇ ਵਿੱਚ ਬਚਾਅ ਪੱਖ ਦੇ ਵਕੀਲ ਵੱਲੋਂ ਐਜ਼ ਅ ਸਬੂਤ ਪੇਸ਼ ਕੀਤਾ ਗਿਆ, ਐਵੀਡੈਂਸ ਪੇਸ਼ ਕੀਤਾ ਗਿਆ ਕਿ ਵਾਕਿਆ ਹੀ ਉਹਦੀ ਗ੍ਰਿਫਤਾਰੀ 2 ਦਿਨ ਪਹਿਲਾਂ ਹੋਈ ਸੀ। ਅਦਾਲਤ ਨੇ ਫਿਰ ਸਰਕਾਰੀ ਵਕੀਲ ਨੂੰ ਕਿਹਾ ਕਿ ਜਿਵੇਂ ਬਚਾਅ ਪੱਖ ਦੇ ਵਕੀਲ ਨੇ ਇਹ ਜ਼ਿਕਰ ਕੀਤਾ ਹੈ, ਤੁਸੀਂ ਇਸ ਸੀਡੀ ਦੀ ਜਿਹੜੀ ਸੱਚਾਈ ਹੈ ਉਸ ਦੀ ਜਾਂਚ ਕਰਾਓ ਤੇ ਰਿਪੋਰਟ ਅਦਾਲਤ ਦੇ ਸਾਹਮਣੇ ਪੇਸ਼ ਕਰੋ, ਕਿਤੇ ਇਹ ਸੀਡੀ ਜਾਅਲੀ ਤਾਂ ਨਹੀਂ ਹੈ, ਕਿਸੇ ਨੇ ਗਲਤ ਤਰੀਕੇ ਨਾਲ ਤਾਂ ਨਹੀਂ ਬਣਾਈ ਹੈ, ਐਡਿਟ ਤਾਂ ਨਹੀਂ ਕੀਤੀ ਹੋਈ ਹੈ। ਇਸ ਸਾਰੀ ਚੀਜ਼ ਦੀ ਜਾਣਕਾਰੀ ਕਰਕੇ ਰਿਪੋਰਟ ਪੇਸ਼ ਕਰਨ ਦੇ ਲਈ ਸਰਕਾਰੀ ਵਕੀਲ ਨੂੰ ਕਿਹਾ ਗਿਆ। ਲੇਕਿਨ ਸਰਕਾਰੀ ਵਕੀਲ ਨੇ ਤਰਨਤਾਰਨ ਦੇ ਡੀਐਸਪੀ ਵੱਲੋਂ ਦਾਇਰ ਕੀਤੇ ਗਏ ਇੱਕ ਹਲਫਨਾਮੇ ਦਾ ਹਵਾਲਾ ਦਿੰਦਿਆਂ ਇਹ ਕਿਹਾ ਕਿ ਸੀਡੀ ਨੂੰ ਚੰਡੀਗੜ੍ਹ ਦੀ ਫੋਰੈਂਸਿਕ ਲੈਬ ਦੇ ਵਿੱਚ ਭੇਜ ਦਿੱਤਾ ਗਿਆ ਹੈ ਤੇ ਜਾਂਚ ਪੜਤਾਲ ਤੋਂ ਬਾਅਦ ਜਦੋਂ ਉੱਥੋਂ ਰਿਪੋਰਟ ਸਾਡੇ ਕੋਲ ਆਏਗੀ, ਫਿਰ ਅਸੀਂ ਉਸ ਰਿਪੋਰਟ ਮਿਲਣ ਤੋਂ ਬਾਅਦ ਹੀ ਅਸੀਂ ਅਦਾਲਤ ਦੇ ਸਾਹਮਣੇ ਸਟੇਟਸ ਰਿਪੋਰਟ ਪੇਸ਼ ਕਰ ਸਕਦੇ ਹਾਂ ਕਿ ਵਾਕਿਆ ਹੀ ਇਸ ਕੇਸ ਦੇ ਵਿੱਚ ਤੱਥ ਕੀ ਨੇ। ਜਦੋਂ ਤੱਕ ਚੰਡੀਗੜ੍ਹ ਦਾ ਲੈਬ ਸਾਨੂੰ ਉਹ ਰਿਪੋਰਟ ਨਹੀਂ ਭੇਜਦਾ, ਉਦੋਂ ਤੱਕ ਅਸੀਂ ਕੁਝ ਨਹੀਂ ਕਰ ਸਕਦੇ। ਉਸ ਰਿਪੋਰਟ ਦੀ ਉਡੀਕ ਕਰਨੀ ਪੈਣੀ ਹੈ। ਜਦੋਂ ਉਹ ਰਿਪੋਰਟ ਮਿਲੇਗੀ, ਉਦੋਂ ਹੀ ਅਸੀਂ ਅਦਾਲਤ ਦੇ ਵਿੱਚ ਸਟੇਟਸ ਰਿਪੋਰਟ ਦਾਖਲ ਕਰਾਂਗੇ। ਇਸ ਦੇ ਜਵਾਬ ਦੇ ਵਿੱਚ ਅਦਾਲਤ ਨੇ ਨੋਟ ਕੀਤਾ ਕਿ ਸਾਨੂੰ ਇਹ ਜਾਣ ਕੇ ਬੜੀ ਨਿਰਾਸ਼ਾ ਹੋਈ ਹੈ ਕਿ ਪੰਜਾਬ ਦੀਆਂ ਚਾਰ ਰੀਜਨਲ ਫੋਰੈਂਸਿਕ ਸਾਇੰਟੀਫਿਕ ਲੈਬਸ ਨੇ ਤੇ ਉਹਨਾਂ ਕੋਲ ਸਹੂਲਤ ਹੀ ਨਹੀਂ ਹੈ ਕਿ ਸੀਡੀ ਦੀ ਜਾਂਚ ਕੀਤੀ ਜਾ ਸਕੇ। ਪੰਜਾਬ ਦੇ ਚਾਰ ਰੀਜਨਲ ਲੈਬ ਜਿਹੜੇ ਨੇ, ਇੱਕ ਮੋਹਾਲੀ ਦੇ ਵਿੱਚ ਹੈ, ਇੱਕ ਅੰਮ੍ਰਿਤਸਰ ਦੇ ਵਿੱਚ ਹੈ, ਬਠਿੰਡਾ ਦੇ ਵਿੱਚ ਹੈ ਤੇ ਲੁਧਿਆਣੇ ਵਿਖੇ ਮੌਜੂਦ ਹਨ। ਲੇਕਿਨ ਇਹਨਾਂ ਚਾਰਾਂ ਕੋਲ ਹੀ ਉਹ ਸੀਡੀ ਦੀ ਜਾਂਚ ਕਰਨ ਦੇ ਲਈ ਜਿਹੜੇ ਪ੍ਰਬੰਧ ਨੇ, ਲੋੜੀਂਦੇ ਪ੍ਰਬੰਧ ਨੇ, ਉਹ ਨਹੀਂ ਹਨ। ਇਸੇ ਕਰਕੇ ਇਸ ਨੂੰ ਚੰਡੀਗੜ੍ਹ ਦੀ ਲੈਬ ਦੇ ਵਿੱਚ ਭੇਜਿਆ ਗਿਆ ਹੈ।
ਸੋ ਇਹ ਕੋਰਟ ਨੂੰ ਜਾਣ ਕੇ ਬੜੀ ਨਿਰਾਸ਼ਾ ਹੋਈ ਕਿ ਲੈਬ ਤਾਂ ਤੁਹਾਡੇ ਕੋਲ ਚਾਰ ਚਾਰ ਹਨ, ਲੇਕਿਨ ਕਿਸੇ ਦੇ ਵਿੱਚ ਵੀ ਉਸ ਸੀਡੀ ਦੀ ਜਾਂਚ ਕਰਨ ਦੀ ਸਹੂਲਤ ਨਹੀਂ ਹੈ। ਇਹ ਸੁਣ ਕੇ ਕੋਰਟ ਨੂੰ ਬੜੀ ਨਿਰਾਸ਼ਾ ਹੋਈ ਹੈ। ਇਸ ਤੋਂ ਬਾਅਦ ਪੰਜਾਬ ਦੇ ਅਫਸਰਾਂ ਵੱਲੋਂ ਜਵਾਬ ਦੇ ਵਿੱਚ ਕਈ ਹਲਫਨਾਮੇ ਦਾਖਲ ਕੀਤੇ ਗਏ। ਸੋ ਇਹ ਸਾਰਾ ਕੁਝ ਦੇ ਚੱਲਦਿਆਂ ਹੀ ਡਾਕਟਰ ਕਾਲੀਆ ਵੱਲੋਂ ਮੰਗਲਵਾਰ ਨੂੰ, ਯਾਨੀ ਬੀਤੇ ਮੰਗਲਵਾਰ ਜਿਹੜਾ ਲੰਘਿਆ ਹੈ, ਉਸ ਨੂੰ ਇੱਕ ਹਲਫਨਾਮਾ ਫਿਰ ਦਾਇਰ ਕੀਤਾ ਗਿਆ, ਜਿਸ ਦੇ ਵਿੱਚ ਵਿਸਥਾਰ ਪੂਰਵਕ ਇਹ ਜਾਣਕਾਰੀ ਦਿੱਤੀ ਗਈ ਕਿ 9 ਜਨਵਰੀ 2025 ਨੂੰ ਟੈਕਨੀਕਲ ਇਵੈਲੂਏਸ਼ਨ ਕਮੇਟੀ ਦੀ ਇੱਕ ਮੀਟਿੰਗ ਹੋਈ ਹੈ, ਜਿਸ ਵਿੱਚ 2024 ਦੇ ਵਿੱਚ ਜਾਰੀ ਕੀਤੇ ਈ ਟੈਂਡਰ 3 ਤੇ ਪੂਰੀ ਚਰਚਾ ਕੀਤੀ ਗਈ ਹੈ, ਜੋ ਕਿ ਜਿਹੜਾ ਵੀਡੀਓ ਫੋਰੈਂਸਿਕ ਟੂਲਸ ਨੇ ਉਹਨਾਂ ਦੀ ਸਪਲਾਈ ਕਰਨ ਵਾਸਤੇ ਤੇ ਉਹਨਾਂ ਦੀ ਸਥਾਪਨਾ ਕਰਨ ਦੇ ਲਈ ਜਾਰੀ ਕੀਤਾ ਗਿਆ ਸੀ। ਇਹ ਸਾਰੀ ਪ੍ਰਕਿਰਿਆ ਅੱਜ ਤੋਂ 4 ਹਫ਼ਤੇ ਦੇ ਵਿੱਚ ਮੁਕੰਮਲ ਕਰ ਲਈ ਜਾਵੇਗੀ ਤੇ ਅਗਲੀ ਤਰੀਕ ਤੱਕ ਸੀਡੀ ਦੀ ਸੱਚਾਈ ਅਤੇ ਅਸਲੀ ਹੋਣ ਦੀ ਜਾਂਚ ਵਾਸਤੇ ਸਾਰੇ ਸਾਜੋ ਸਮਾਨ ਕੋਰਟ ਨੂੰ ਤਿਆਰ ਮਿਲੇਗਾ, ਅਦਾਲਤ ਨੂੰ। ਇਹ ਜਾਣਕਾਰੀ ਡਾਕਟਰ ਕਾਲੀਆ ਵੱਲੋਂ ਦਿੱਤੀ ਗਈ। ਇਹ ਉਹਨਾਂ ਨੇ ਮੋਹਾਲੀ ਦੇ ਜਿਹੜਾ ਫੋਰੈਂਸਿਕ ਲੈਬ ਹੈ ਉਹਦੇ ਬਾਰੇ ਕਿਹਾ, ਲੇਕਿਨ ਬਾਕੀ ਜਿਹੜੇ ਤਿੰਨ ਰੀਜਨਲ ਫੋਰੈਂਸਿਕ ਲੈਬ ਨੇ ਉਹਨਾਂ ਵਿੱਚ ਇਹ ਪ੍ਰਕਿਰਿਆ ਸ਼ੁਰੂ ਨਹੀਂ ਕੀਤੀ ਜਾ ਸਕੀ, ਕਿਉਂਕਿ ਸਾਡੇ ਕੋਲ ਫੰਡਾਂ ਦੀ ਜਾਂ ਬਜਟ ਦੀ ਘਾਟ ਹੈ। ਇਸ ਘਾਟ ਦੇ ਚਲਦਿਆਂ ਉੱਥੇ ਬਾਕੀ ਤਿੰਨ ਲੈਬ ਦੇ ਵਿੱਚ ਅਸੀਂ ਕੁਝ ਨਹੀਂ ਕੀਤਾ, ਸਿਰਫ ਮੋਹਾਲੀ ਦੇ ਲੈਬ ਦੇ ਵਿੱਚ ਇਹ ਕੀਤਾ ਹੈ। ਤਿੰਨ ਜਿਹੜੇ ਰੀਜਨਲ ਫੋਰੈਂਸਿਕ ਲੈਬ ਨੇ ਉਹਨਾਂ ਦੇ ਲਈ ਜ਼ਰੂਰੀ ਉਪਕਰਨ ਖਰੀਦਣ ਦੇ ਲਈ ਗੰਭੀਰ ਬਜਟ ਪਾਬੰਦੀਆਂ ਹਨ। ਸਾਡੇ ਕੋਲ ਬਜਟ ਦੇ ਉੱਤੇ ਰੋਕ ਲਾਈ ਹੋਈ ਹੈ, ਪਾਬੰਦੀਆਂ ਲੱਗੀਆਂ ਹੋਈਆਂ ਨੇ, ਅਸੀਂ ਕੋਈ ਹੋਰ ਖਰਚਾ ਨਹੀਂ ਕਰ ਸਕਦੇ। ਇਹ ਜਿਹੜੇ ਡਾਇਰੈਕਟਰ ਨੇ ਡਾਕਟਰ ਕਾਲੀਆ, ਉਹਨਾਂ ਵੱਲੋਂ ਮੰਗਲਵਾਰ ਨੂੰ ਇਹ ਹਲਫਨਾਮਾ ਦਾਇਰ ਕਰਕੇ ਅਦਾਲਤ ਨੂੰ ਜਾਣਕਾਰੀ ਦਿੱਤੀ ਗਈ। ਇਸ ਦੇ ਉੱਪਰ ਜੱਜ ਸਾਹਿਬ ਨੇ ਕਿਹਾ ਕਿ ਅਸੀਂ ਪੰਜਾਬ ਦੇ ਡਾਇਰੈਕਟਰ ਤੋਂ ਇਸ ਤਰ੍ਹਾਂ ਦੇ ਜਵਾਬ ਦੀ ਉਮੀਦ ਨਹੀਂ ਕਰਦੇ। ਜੇ ਸੂਬਾ ਸਰਕਾਰ ਅੱਜ ਦੇ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਤੇ ਜੋ ਡਿਜੀਟਲ ਯੁੱਗ ਹੈ, ਜਿਹੜਾ ਜ਼ਮਾਨਾ ਹੁਣ ਚੱਲ ਰਿਹਾ ਹੈ, ਜਿਹਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਬੋਲਬਾਲਾ ਹੈ, ਡਿਜੀਟਲ ਸਪੇਸ ਜਿਹੜਾ ਇੰਨਾ ਜ਼ਿਆਦਾ ਮਸ਼ਹੂਰ ਹੈ, ਉਸ ਦੇ ਵਿੱਚ ਮਾਡਰਨ ਜਾਂਚ ਤੇ ਸਾਇੰਟੀਫਿਕ ਤਰੀਕੇ ਨਾਲ ਜੇ ਪੰਜਾਬ ਸਰਕਾਰ ਲੈਸ ਹੋਣ ਦੀ ਇੱਛੁਕ ਹੋਵੇ ਤਾਂ ਇਹ ਕੰਮ ਕੁਝ ਦਿਨਾਂ ਦਾ ਨਹੀਂ ਹੈ, ਬਲਕਿ ਕੁਝ ਘੰਟਿਆਂ ਦਾ ਹੀ ਕੰਮ ਹੈ। ਸਾਡੀ ਕਲਪਨਾ ਦੇ ਕਿਸੇ ਕੋਨੇ ਦੇ ਵਿੱਚ ਵੀ ਇਹ ਨਹੀਂ ਸੋਚ ਸਕਦੇ ਕਿ ਸੂਬਾ ਸਰਕਾਰ ਪੈਸੇ ਦੀ ਘਾਟ ਕਰਕੇ ਇਹ ਸਟੈਂਡ ਨਹੀਂ ਲੈ ਸਕਦੀ, ਇਹ ਆਪਣੀਆਂ ਰੀਜਨਲ ਲੈਬਸ ਨੂੰ, ਫੋਰੈਂਸਿਕ ਲੈਬਸ ਨੂੰ ਜ਼ਰੂਰੀ ਉਪਕਰਨਾਂ ਦੇ ਨਾਲ ਲੈਸ ਨਹੀਂ ਕਰ ਸਕਦੀ, ਉੱਥੇ ਉਹ ਉਪਕਰਨ ਮੁਹੱਈਆ ਨਹੀਂ ਕਰਾ ਸਕਦੀ।
ਸੋ ਕੋਰਟ ਨੇ ਇਸ ਨਿਰਾਸ਼ਾ ਨੂੰ ਜ਼ਾਹਿਰ ਕੀਤਾ ਔਰ ਉਹ ਬਿਲਕੁਲ ਉਸ ਦੇ ਵਿੱਚ ਸਹੀ ਵੀ ਨੇ। ਅੱਜ ਕੱਲ੍ਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਕਿੰਨੀਆਂ ਕੁ ਫੇਕ ਵੀਡੀਓਜ਼ ਬਣਾਈਆਂ ਜਾ ਸਕਦੀਆਂ ਨੇ, ਉਸ ਦਾ ਪ੍ਰਮਾਣ ਸਾਡੇ ਸਾਹਮਣੇ ਹੈ। ਕਿਸੇ ਦਾ ਚਿਹਰਾ ਕਿਸੇ ਉੱਪਰ ਲਗਾ ਕੇ, ਕਿਸੇ ਦੀ ਆਵਾਜ਼ ਵਿੱਚ ਕੁਝ ਵੀ ਰਿਕਾਰਡ ਕਰਕੇ ਦਿਖਾਇਆ ਜਾ ਸਕਦਾ ਹੈ ਔਰ ਇਹ ਹੋ ਵੀ ਰਿਹਾ ਹੈ। ਉਸ ਸਮੇਂ ਦੇ ਵਿੱਚ ਤਾਂ ਇਹ ਜ਼ਿਆਦਾ ਜ਼ਰੂਰੀ ਹੈ ਕਿ ਪੰਜਾਬ ਸਰਕਾਰ ਕੋਲ ਉਹਨਾਂ ਵੀਡੀਓ ਦੀ ਜਾਂਚ ਕਰਨ ਦੇ ਲਈ ਜ਼ਰੂਰੀ ਉਪਕਰਨ ਹੋਣ, ਤਾਂ ਕਿ ਇਹ ਦੱਸਿਆ ਜਾ ਸਕੇ ਕਿ ਇਹ ਵੀਡੀਓ ਅਸਲੀ ਹੈ ਜਾਂ ਨਕਲੀ ਹੈ। ਜਿੰਨਾ ਅੱਜਕੱਲ੍ਹ ਡਿਜੀਟਲ ਜ਼ਮਾਨਾ ਹੈ, WhatsApp ਹੈ, Facebook ਹੈ, Instagram ਹੈ, ਜਿੱਥੇ ਇਹਨਾਂ ਵੀਡੀਓ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਵਾਇਰਲ ਕਰ ਦਿੱਤਾ ਜਾਂਦਾ ਹੈ ਤੇ ਅੱਧੇ ਤੋਂ ਜ਼ਿਆਦਾ ਲੋਕ ਕੁਝ ਵੀ ਦੇਖ ਕੇ ਉਸ ਨੂੰ ਹੀ ਸੱਚ ਮੰਨ ਜਾਂਦੇ ਨੇ। ਉਸ ਸਮੇਂ ਦੇ ਵਿੱਚ ਵੀ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਸਰਕਾਰਾਂ ਕੋਲ ਜੋ ਲੈਬ ਬਣਾਏ ਹੋਏ ਨੇ, ਉਹਨਾਂ ਵਿੱਚ ਉਹ ਜ਼ਰੂਰੀ ਉਪਕਰਨ ਮੌਜੂਦ ਹੋਣ, ਜਿਨ੍ਹਾਂ ਨਾਲ ਉਸ ਵੀਡੀਓਆਂ ਦੀ ਜਾਂਚ ਕਰਕੇ ਲੋਕਾਂ ਨੂੰ ਇਹ ਦੱਸਿਆ ਜਾ ਸਕੇ ਕਿ ਇਹ ਅਸਲੀ ਹੈ ਜਾਂ ਨਕਲੀ ਹੈ। ਅਦਾਲਤਾਂ ਦੇ ਵਿੱਚ ਸਬੂਤ ਦੇ ਤੌਰ ਤੇ ਵੀ ਪੇਸ਼ ਕੀਤਾ ਜਾ ਸਕੇ ਕਿ ਇਹ ਚੀਜ਼ਾਂ ਅਸਲੀ ਨੇ ਜਾਂ ਨਕਲੀ ਨੇ। ਸੋ ਅੱਜ ਦੇ ਜ਼ਮਾਨੇ ਦੇ ਮੁਤਾਬਕ ਇਹ ਲੋੜ ਹੈ, ਬਹੁਤ ਜ਼ਰੂਰੀ ਲੋੜ ਹੈ, ਬਹੁਤ ਜ਼ਰੂਰੀ ਹੈ ਕਿ ਇਹਨਾਂ ਦੀ ਜਾਂਚ ਕਰਨ ਵਾਸਤੇ, ਇਹਨਾਂ ਦੀ ਪੁਸ਼ਟੀ ਕਰਨ ਵਾਸਤੇ ਸਾਰੇ ਸਾਇੰਟੀਫਿਕ ਤਰੀਕੇ ਸਰਕਾਰਾਂ ਕੋਲ ਹੋਣ। ਤੇ ਉਹਨਾਂ ਮੌਕਿਆਂ ਦੇ ਵਿੱਚ ਜੇ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਸਾਡੇ ਕੋਲ ਪੈਸੇ ਹੀ ਨਹੀਂ ਇਹਨਾਂ ਲੈਬ ਦੇ ਵਿੱਚੋਂ ਯੰਤਰ ਇੰਸਟਾਲ ਕਰਨ ਦੇ, ਸਥਾਪਿਤ ਕਰਨ ਦੇ, ਜਿਨ੍ਹਾਂ ਨਾਲ ਇਹਨਾਂ ਦੀ ਜਾਂਚ ਕਰਨੀ ਹੈ, ਤਾਂ ਵਾਕਿਆ ਹੀ ਬਹੁਤ ਬੜੀ ਮੰਦਭਾਗੀ ਘਟਨਾ ਹੈ, ਬੜੀ ਮੰਦਭਾਗੀ ਚੀਜ਼ ਹੈ। ਇਸੇ ਲਈ ਸਰਕਾਰ ਨੇ ਚੀਫ ਸੈਕਟਰੀ ਨੂੰ 1 ਅਪ੍ਰੈਲ 2024 ਤੋਂ 20 ਜਨਵਰੀ 2025 ਤੱਕ ਜੋ ਵੀ ਇਸ਼ਤਿਹਾਰਾਂ ਦੇ ਉੱਪਰ ਖਰਚ ਕੀਤਾ ਗਿਆ ਹੈ, ਇੱਕ ਹਫ਼ਤੇ ਦੇ ਅੰਦਰ ਅੰਦਰ ਉਹ ਸਾਰੀ ਡਿਟੇਲ ਜਿਹੜੀ ਹੈ ਅਦਾਲਤ ਨੂੰ ਜਮ੍ਹਾਂ ਕਰਾਉਣ ਦੇ ਲਈ ਕਿਹਾ ਗਿਆ। ਹੁਣ ਇੱਥੇ ਇਹ ਸਾਰਿਆਂ ਨੂੰ ਪਤਾ ਹੈ ਕਿ ਜੇ ਉਪਕਰਨਾਂ ਦੀ ਘਾਟ ਹੈ, ਇਸ ਕਰਕੇ ਚਲਾਨ ਪੇਸ਼ ਕਰਨ ਦੇ ਵਿੱਚ ਦੇਰੀ ਹੁੰਦੀ ਹੈ ਤੇ ਜਦੋਂ ਚਲਾਨ ਪੇਸ਼ ਕਰਨ ਦੇ ਵਿੱਚ ਦੇਰੀ ਹੁੰਦੀ ਹੈ ਤਾਂ ਉਸ ਦਾ ਫਾਇਦਾ ਸਿੱਧਾ ਸਿੱਧਾ ਦੋਸ਼ੀਆਂ ਨੂੰ ਪਹੁੰਚਦਾ ਹੈ। ਔਰ ਕਈ ਵਾਰ ਇਹ ਹੋਇਆ ਹੈ ਕਿ ਇਹਨਾਂ ਚਲਾਨਾਂ ਦੇ ਵਿੱਚ ਦੇਰੀ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਛੱਡ ਦਿੱਤਾ ਗਿਆ, ਕਿਉਂਕਿ ਉਹ ਕੋਰਟ ਦੀ ਕਾਰਵਾਈ ਸਮੇਂ ਸਿਰ ਮੁਕੰਮਲ ਨਹੀਂ ਹੋ ਸਕੀ। ਹੁਣ ਜਿੱਥੇ ਤਾਂ ਅਦਾਲਤਾਂ ਇਸ ਚੀਜ਼ ਦੇ ਉੱਪਰ ਨੋਟਿਸ ਲੈ ਰਹੀਆਂ ਨੇ ਕਿ ਹਾਲਾਤ ਕੀ ਨੇ, ਇੱਕ ਪਾਸੇ ਹਜ਼ਾਰਾਂ ਕਰੋੜ ਰੁਪਏ ਇਸ਼ਤਿਹਾਰਾਂ ਤੇ ਖਰਚ ਕੀਤੇ ਜਾਂਦੇ ਨੇ, ਉੱਥੇ ਤੁਹਾਡੇ ਕੋਲ ਜੋ ਚੀਜ਼ਾਂ ਜ਼ਰੂਰੀ ਨੇ ਕਾਨੂੰਨ ਵਿਵਸਥਾ ਨੂੰ ਬਣਾਏ ਰੱਖਣ ਦੇ ਵਾਸਤੇ, ਉਹ ਚੀਜ਼ਾਂ ਦੇ ਵਾਸਤੇ ਇਹ ਕਿਹਾ ਜਾਂਦਾ ਹੈ ਕਿ ਸਾਡੇ ਕੋਲ ਪੈਸੇ ਦੀ ਘਾਟ ਹੈ, ਬਜਟ ਨਹੀਂ ਹੈ। ਤਾਂ ਵਾਕਿਆ ਹੀ ਕਿਤੇ ਨਾ ਕਿਤੇ ਤੁਹਾਡੀ ਪ੍ਰਾਇਓਰਟੀ ਜਿਹੜੀ ਹੈ, ਤੁਸੀਂ ਕਿਸ ਚੀਜ਼ ਨੂੰ ਮੁੱਖ ਰੱਖਦੇ ਹੋ, ਉਹਦੇ ਵਿੱਚ ਕਿਤੇ ਨਾ ਕਿਤੇ ਬਹੁਤ ਵੱਡੀ ਘਾਟ ਹੈ। ਇਹ ਕੱਲਾ ਆਮ ਆਦਮੀ ਪਾਰਟੀ ਬਾਰੇ ਨਹੀਂ ਕਿਹਾ ਜਾ ਸਕਦਾ ਕਿ ਉਹੀ ਇਸ਼ਤਿਹਾਰਾਂ ਦੇ ਉੱਪਰ ਇੰਨਾ ਖਰਚ ਕਰਦੇ ਨੇ। ਸਾਰੀਆਂ ਸਰਕਾਰਾਂ ਹੀ ਲਗਭਗ, ਚਾਹੇ ਉਹ ਕੇਂਦਰ ਸਰਕਾਰ ਹੋਵੇ ਜਾਂ ਬਾਕੀ ਸੂਬਾ ਸਰਕਾਰਾਂ ਹੋਣ, ਉਹ ਆਪਣੇ ਆਪ ਨੂੰ ਜਾਂ ਆਪਣੀ ਸਰਕਾਰ ਦੇ, ਆਪਣੇ ਗਵਰਨੈਂਸ ਦੇ ਮਾਡਲ ਨੂੰ ਸ਼ੋਕੇਸ ਕਰਨ ਦੇ ਲਈ, ਵਧੀਆ ਦਿਖਾਉਣ ਦੇ ਲਈ ਲੱਖਾਂ ਕਰੋੜਾਂ ਰੁਪਏ ਸਾਲਾਨਾ ਇਸ ਇਸ਼ਤਿਹਾਰਾਂ ਦੇ ਉੱਪਰ ਖਰਚ ਕਰਦੇ ਨੇ। ਤੁਸੀਂ ਕੋਈ ਵੀ ਅਖਬਾਰ ਚੱਕ ਕੇ ਦੇਖ ਲਵੋ, ਤੁਹਾਨੂੰ ਪੂਰੇ ਪੂਰੇ ਪੰਨਿਆਂ ਦੇ ਜਿਹੜੇ ਇਸ਼ਤਿਹਾਰ ਨੇ ਉਹ ਦੇਖਣ ਨੂੰ ਮਿਲ ਜਾਣਗੇ। ਅੱਜ ਹੀ ਪੰਜਾਬ ਦੇ ਸਾਰੇ ਅਖਬਾਰਾਂ ਦੇ ਵਿੱਚ ਫੇਰ ਇੱਕ ਫੁੱਲ ਪੇਜ ਦੀ ਐਡ ਆਈ ਹੋਈ ਹੈ, ਜਿਸ ਵਿੱਚ ਪੰਜਾਬ ਸਰਕਾਰ ਨੇ ਆਪਣੇ ਆਮ ਆਦਮੀ ਕਲੀਨਿਕਾਂ ਦਾ ਗੁਣਗਾਨ ਕੀਤਾ ਹੈ, ਉਹਨਾਂ ਦੀ ਸਕਸੈਸ ਸਟੋਰੀ ਜਿਹੜੀ ਹੈ ਸਫਲਤਾ ਨਾਲ ਚਲਾ ਰਹੇ ਨੇ, ਉਹਨਾਂ ਨੂੰ ਦਰਸਾਇਆ ਹੈ। ਇੱਕ ਪਾਸੇ ਤਾਂ ਉਹਨਾਂ ਦਾ ਨਾਮ ਕੇਂਦਰ ਸਰਕਾਰ ਦੇ ਕਹਿਣ ਮੁਤਾਬਿਕ ਬਦਲ ਕੇ ਆਰੋਗਿਆ ਕੇਂਦਰ ਕੀਤਾ ਜਾ ਰਿਹਾ ਹੈ, ਬੋਰਡ ਬਦਲ ਗਏ ਨੇ, ਭਗਵੰਤ ਮਾਨ ਦੀਆਂ ਤਸਵੀਰਾਂ ਹਟਾ ਦਿੱਤੀਆਂ ਗਈਆਂ ਨੇ, ਆਮ ਆਦਮੀ ਕਲੀਨਿਕ ਦਾ ਨਾਮ ਹੁਣ ਨਹੀਂ ਰਿਹਾ। ਉਸੇ ਪਾਸੇ ਉਸੇ ਹੀ ਟਾਈਮ, ਉਸੇ ਹੀ ਸਮੇਂ ਪੂਰੇ ਪੂਰੇ ਪੇਜਾਂ ਦੇ ਇਸ਼ਤਿਹਾਰ ਦੇ ਉੱਪਰ ਪੈਸਾ ਖਰਚ ਕੀਤਾ ਜਾ ਰਿਹਾ ਹੈ, ਜਿੱਥੇ ਆਮ ਆਦਮੀ ਕਲੀਨਿਕ ਦਾ ਨਾਮ ਹੀ ਉਜਾਗਰ ਕੀਤਾ ਜਾ ਰਿਹਾ ਹੈ, ਉਸ ਨੂੰ ਹੀ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਕੀ ਇਹ ਦੋਹਰਾਪਨ ਹੈ ਜਾਂ ਇਹ ਕ੍ਰੈਡਿਟ ਲੈਣ ਦੀ ਜਿਹੜੀ ਹੋੜ ਹੈ? ਕੇਂਦਰ ਨੂੰ ਲੱਗਦਾ ਹੈ ਕਿ ਨਾਮ ਬਦਲ ਕੇ ਸੂਬਾ ਸਰਕਾਰ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਇਹਦਾ ਕ੍ਰੈਡਿਟ ਨਹੀਂ ਲੈਣ ਦੇਣਾ, ਕ੍ਰੈਡਿਟ ਪ੍ਰਧਾਨ ਮੰਤਰੀ ਨੂੰ ਜਾਣਾ ਚਾਹੀਦਾ ਹੈ ਜਾਂ ਬੀਜੇਪੀ ਨੂੰ ਜਾਣਾ ਚਾਹੀਦਾ ਹੈ। ਉੱਥੇ ਹੀ ਇਸ ਤਰ੍ਹਾਂ ਦੇ ਇਸ਼ਤਿਹਾਰ ਦੇ ਕੇ ਆਮ ਆਦਮੀ ਪਾਰਟੀ ਵੀ ਪੂਰੀ ਕੋਸ਼ਿਸ਼ ਕਰ ਰਹੀ ਹੈ ਕਿ ਕ੍ਰੈਡਿਟ ਉਹਨਾਂ ਦੇ ਕੋਲ ਹੀ ਰਹੇ, ਕਿਸੇ ਹੋਰ ਕੋਲ ਨਾ ਜਾਵੇ। ਜਿੱਥੇ ਸਾਡੀਆਂ ਜਿਹੜੀਆਂ ਕਾਰਪੋਰੇਟ ਕੰਪਨੀਆਂ ਨੇ ਜਾਂ ਪ੍ਰਾਈਵੇਟ ਕੰਪਨੀਆਂ ਨੇ, ਉਸ ਦੇ ਸਾਜੋ ਸਮਾਨ ਦੇ ਉੱਪਰ ਵੀ ਕੋਈ ਕੰਟਰੋਲ ਨਹੀਂ ਹੈ ਕਿ ਉਹ ਕਿਸ ਤਰੀਕੇ ਦੀ ਵੀ ਐਡ ਦੇ ਸਕਦੇ ਨੇ, ਕਿਸ ਤਰੀਕੇ ਦੇ ਵੀ ਇਸ਼ਤਿਹਾਰ ਦੇ ਸਕਦੇ ਨੇ। ਕੁਝ ਹਫ਼ਤਿਆਂ ਦੇ ਵਿੱਚ ਰੰਗ ਗੋਰਾ ਕਰ ਲਓ ਦੀਆਂ ਕਰੀਮਾਂ ਵੇਚੀਆਂ ਜਾ ਰਹੀਆਂ ਨੇ, ਵੱਡੇ ਵੱਡੇ ਫਿਲਮੀ ਸਿਤਾਰੇ ਇਸ਼ਤਿਹਾਰ ਦੇ ਰਹੇ ਨੇ। ਕੁਝ ਵੀ ਕਹਿ ਕੇ ਪਰੋਸਿਆ ਜਾ ਰਿਹਾ ਹੈ, ਚਾਹੇ ਵਜ਼ਨ ਘੱਟ ਕਰ ਲਓ, ਚਾਹੇ ਆਪਣਾ ਕੱਦ ਵਧਾ ਲਓ, ਕੁਝ ਵੀ ਕਹਿ ਕੇ ਕੁਝ ਵੀ ਸਮਾਨ ਵੇਚਿਆ ਜਾ ਰਿਹਾ ਹੈ। ਬਸ ਚਿਹਰਾ ਜਿਹੜਾ ਹੈ ਉਹ ਵੱਡਾ ਹੋਣਾ ਚਾਹੀਦਾ ਹੈ ਤੇ ਲੋਕ ਝਟਪਟ ਯਕੀਨ ਵੀ ਕਰ ਲੈਂਦੇ ਨੇ। ਉੱਥੇ ਹੀ ਆਪਣੇ ਨੇਤਾਵਾਂ ਦੇ ਚਿਹਰੇ ਚਮਕਾਉਣ ਦੇ ਲਈ ਇਹਨਾਂ ਹੀ ਇਸ਼ਤਿਹਾਰਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਲੇਕਿਨ ਸਾਡੇ ਨੇਤਾਵਾਂ ਨੂੰ, ਇਹਨਾਂ ਪਾਰਟੀਆਂ ਨੂੰ ਇਸ ਗੱਲ ਦੇ ਉੱਪਰ ਵੀ ਧਿਆਨ ਦੇਣ ਦੀ ਲੋੜ ਹੈ ਕਿ ਇਕੱਲੇ ਇਸ਼ਤਿਹਾਰਾਂ ਦੇ ਨਾਲ ਕੁਝ ਨਹੀਂ ਬਣਦਾ। ਜੇ ਇਸ਼ਤਿਹਾਰਾਂ ਨੇ ਹੀ ਚੋਣਾਂ ਜਿੱਤਣੀਆਂ ਹੁੰਦੀਆਂ ਤਾਂ ਚਰਨਜੀਤ ਚੰਨੀ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਇੰਨਾ ਜ਼ਿਆਦਾ ਪੈਸਾ ਖਰਚ ਕਰਕੇ ਕਦੇ ਨਾ ਹਾਰਦੇ। ਲੇਕਿਨ ਆਪਣੇ ਸਾਰਿਆਂ ਦੇ ਸਾਹਮਣੇ ਹੈ ਕਿ ਚੰਨੀ ਨੇ ਇੰਨੇ ਬੇਇਸ਼ਤਿਹਾਸ਼ਾ ਇਸ਼ਤਿਹਾਰ ਦਿੱਤੇ ਤੇ ਉਹਨਾਂ ਦੇ ਬਾਵਜੂਦ ਵੀ ਉਹ ਆਪਣੀਆਂ ਦੋਨਾਂ ਹੀ ਸੀਟਾਂ ਤੋਂ ਚੋਣ ਹਾਰ ਗਏ। ਸੋ ਇਸ਼ਤਿਹਾਰ ਦੇਣਾ, ਮਸ਼ਹੂਰੀ ਕਰਨ ਦੇ ਨਾਲ ਜਿੱਤ ਨੂੰ ਯਕੀਨੀ ਨਹੀਂ ਬਣਾਇਆ ਜਾ ਸਕਦਾ। ਲੇਕਿਨ ਜੋ ਆਮ ਆਦਮੀ ਪਾਰਟੀ ਨੇ ਇਹ ਇਸ਼ਤਿਹਾਰ ਦਿੱਤੇ ਕਿ ਸਾਡਾ ਕੰਮ ਬੋਲਦਾ ਹੈ, ਅਸੀਂ ਆਪਣੇ ਕੰਮ ਦੇ ਉੱਪਰ ਵੋਟਾਂ ਮੰਗਦੇ ਹਾਂ, ਤਾਂ ਉਸ ਟਾਈਮ ਵੀ ਬਹੁਤ ਸਾਰੇ ਲੋਕਾਂ ਵੱਲੋਂ ਇਹ ਕਿਹਾ ਗਿਆ ਕਿ ਜੇ ਤੁਹਾਡੇ ਕੰਮ ਬੋਲਦੇ ਹੋਣ ਤਾਂ ਇਸ਼ਤਿਹਾਰ ਦੇਣ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ। ਕੰਮ ਸਿਰ ਚੜ੍ਹ ਕੇ ਬੋਲਣਗੇ, ਲੋਕ ਆਪ ਮੁਹਾਰੇ ਤੁਹਾਨੂੰ ਵੋਟਾਂ ਪਾਉਣਗੇ, ਤੁਹਾਨੂੰ ਫਿਰ ਕਰੋੜਾਂ ਰੁਪਇਆ ਇਸ਼ਤਿਹਾਰ ਦੇਣ ਦੇ ਉੱਤੇ ਨਹੀਂ ਖਰਚ ਪੈਣਗੇ।
ਜੇ ਤੁਸੀਂ ਕੰਮ ਦੇ ਨਾਮ ਤੇ ਵੋਟ ਮੰਗਦੇ ਹੋ ਤਾਂ ਕੰਮਾਂ ਨੂੰ ਬੋਲਣ ਦਿਓ, ਉਸ ਦੇ ਇਸ਼ਤਿਹਾਰ ਨਾ ਦਿਓ, ਇਸ਼ਤਿਹਾਰਾਂ ਦੇ ਉੱਤੇ ਪੈਸਾ ਜਿਹੜਾ ਹੈ ਉਹ ਫਜ਼ੂਲ ਬਰਬਾਦ ਨਾ ਕਰੋ। ਇਹੀ ਦੋਸ਼ ਆਮ ਆਦਮੀ ਪਾਰਟੀ ਦੇ ਉੱਤੇ ਬਾਰ-ਬਾਰ ਲੱਗ ਰਹੇ ਨੇ, ਲਗਾਤਾਰ ਲੱਗ ਰਹੇ ਨੇ ਕਿ ਜਦੋਂ ਪੰਜਾਬ ਸਰਕਾਰ ਐਡੇ ਵੱਡੇ ਵਿੱਤੀ ਸੰਕਟ ਚੋਂ ਗੁਜ਼ਰ ਰਹੀ ਹੈ, ਉਦੋਂ ਕਰੋੜਾਂ ਰੁਪਇਆ ਇਸ਼ਤਿਹਾਰਾਂ ਦੇ ਉੱਤੇ ਬਰਬਾਦ ਨਹੀਂ ਕਰਨਾ ਚਾਹੀਦਾ। ਸਮੇਂ ਦੀ ਇਹ ਮੰਗ ਹੈ, ਸਮੇਂ ਦੀ ਇਹ ਲੋੜ ਹੈ ਕਿ ਉਸ ਪੈਸੇ ਨੂੰ ਲੋਕਾਂ ਦੀ ਬਿਹਤਰੀ ਵਾਸਤੇ ਖਰਚ ਕੀਤਾ ਜਾਣਾ ਚਾਹੀਦਾ ਹੈ। ਜਿਵੇਂ ਕਿ ਇਹ ਕੇਸ ਵੀ ਸਾਡੇ ਸਾਹਮਣੇ ਆਇਆ ਕਿ ਲੈਬੋਰਟਰੀਆਂ ਤਾਂ ਬਣਾ ਦਿੱਤੀਆਂ, ਉੱਥੇ ਲੋਕਾਂ ਨੂੰ ਨੌਕਰੀ ਤੇ ਵੀ ਰੱਖ ਲਿਆ, ਪਰ ਜੇ ਉੱਥੇ ਜ਼ਰੂਰੀ ਤੁਹਾਡਾ ਉਪਕਰਨ ਹੀ ਨਹੀਂ ਨੇ, ਤੁਹਾਡੇ ਕੋਲ ਸਮਾਨ ਹੀ ਨਹੀਂ, ਸੰਦ ਹੀ ਨਹੀਂ ਨੇ ਟੈਸਟ ਕਰਨ ਦੇ, ਫਿਰ ਉਹਨਾਂ ਲੈਬੋਰਟਰੀਆਂ ਦਾ ਕੀ ਲਾਭ? ਸੋ ਪੈਸਾ ਕਿੱਥੇ ਖਰਚ ਕਰਨਾ ਹੈ, ਇਹ ਸਰਕਾਰਾਂ ਨੂੰ ਸਮਝਣ ਦੀ ਲੋੜ ਹੈ। ਜੇ ਤੁਸੀਂ ਕੰਮ ਸਹੀ ਤਰੀਕੇ ਨਾਲ ਕਰੋਗੇ ਤਾਂ ਤੁਹਾਡੇ ਕੰਮ ਸਿਰ ਚੜ੍ਹ ਕੇ ਬੋਲਣਗੇ, ਇਸ਼ਤਿਹਾਰ ਦੇਣ ਦੀ ਲੋੜ ਨਹੀਂ ਪਵੇਗੀ ਤੇ ਨਾ ਹੀ ਅਦਾਲਤਾਂ ਨੂੰ ਫਿਰ ਇਸ ਤਰ੍ਹਾਂ ਦੇ ਹੁਕਮ ਸੁਣਾਉਣੇ ਪੈਣਗੇ ਕਿ ਸਾਨੂੰ ਖਰਚੇ ਦੇ ਵੇਰਵੇ ਦਿਓ ਕਿ ਤੁਸੀਂ ਫਜ਼ੂਲ ਖਰਚੀ ਕਿੱਥੇ ਕਰ ਰਹੇ ਹੋ ਤੇ ਲੋੜੀਂਦਾ ਥਾਵਾਂ ਤੇ ਖਰਚ ਕਿਉਂ ਨਹੀਂ ਕਰ ਰਹੇ। ਸੋ ਵਿਦਾ ਲੈਂਦੇ ਹਾਂ ਤੁਹਾਤੋਂ, ਉਮੀਦ ਕਰਦੇ ਹਾਂ ਕਿ ਸਰਕਾਰਾਂ ਨੂੰ ਅਦਾਲਤਾਂ ਦੀ ਉਡੀਕ ਨਹੀਂ ਕਰਨੀ ਪਏਗੀ ਦਖਲ ਦੇਣ ਦੀ। ਉਹਨਾਂ ਨੂੰ ਖੁਦ ਹੀ ਇਸ ਚੀਜ਼ ਦਾ ਅਹਿਸਾਸ ਹੋਣਾ ਚਾਹੀਦਾ ਹੈ ਕਿ ਜਦੋਂ ਪੈਸੇ ਦੀ ਕਮੀ ਹੋਵੇ ਤਾਂ ਸੋਚ ਸਮਝ ਕੇ ਪੈਸਾ ਉੱਥੇ ਖਰਚਣਾ ਚਾਹੀਦਾ ਹੈ ਜਿੱਥੇ ਉਹ ਸੂਬੇ ਦੀ ਲੋਕਾਂ ਦੀ ਭਲਾਈ ਦੇ ਕੰਮ ਆ ਸਕੇ, ਨਾ ਕਿ ਆਪਣੀ ਸਿਆਸਤ ਨੂੰ ਚਮਕਾਉਣ ਦੇ ਲਈ ਇਸ ਪੈਸੇ ਨੂੰ ਖਰਚ ਕਰਨਾ ਚਾਹੀਦਾ ਹੈ। ਧੰਨਵਾਦ।